ਵੈਸੇ ਤਾਂ ਸਿੱਖ ਕੌਮ ਨੂੰ ਯਾਦ ਹੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕਿਵੇਂ ਸਿੱਖ ਕੌਮ ਨੂੰ ਸਮੇਂ-ਸਮੇਂ ਸਿਰ ਧੋਖਾ ਦਿੱਤਾ ਤੇ ਪ੍ਰਕਾਸ਼ ਸਿੰਘ ਬਾਦਲ ਨੇ ਕਿਵੇਂ ਸੰਤ ਜਰਨੈਲ ਸਿੰਘ ਦਰਬਾਰ ਸਾਹਿਬ ਤੇ 78 ਵਰਗੇ ਨਿਰੰਕਾਰੀ ਸਾਕੇ ਕਰਵਾਏ ਤੇ ਕੌਮ ਨੂੰ ਇੰਨੇ ਪਿੱਛੇ ਲੈ ਗਏ ਕਿ ਅੱਜ ਤੱਕ ਕੌਮ ਸੰਭਲਣ ਦੇ ਲਈ ਵੀ ਬਹੁਤ ਸਮਾਂ ਲੱਗ ਗਿਆ ਤੇ ਅੱਜ ਵੀ ਕੌਮ ਸੰਭਲ ਨਹੀਂ ਸਕੀ। ਅੱਜ ਜਿਸ ਗੱਲਬਾਤ ਬਾਰੇ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ ਤੁਹਾਡੇ ਨਾਲ, ਉਹ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖੇ ਬਾਰੇ ਹੈ। ਜਦੋਂ ਉਹਨਾਂ ਦੀ ਫਾਂਸੀ ਨੂੰ ਰੁਕਾਉਣ ਲਈ ਪ੍ਰਕਾਸ਼ ਸਿੰਘ ਬਾਦਲ ਨੇ ਸਿਮਰਨਜੀਤ ਸਿੰਘ ਮਾਨ ਤੇ ਗੁਰਚਰਨ ਸਿੰਘ ਟੋਹੜਾ ਨੂੰ ਝੂਠ ਬੋਲਿਆ। ਆਓ ਦੱਸਦੇ ਹਾਂ ਪੂਰੀ ਗੱਲਬਾਤ। ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ। ਜਦੋਂ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖੇ ਵੱਲੋਂ ਪੂਨੇ ਜਾ ਕੇ ਜਨਰਲ ਵੈਦਿਆ ਨੂੰ ਗੋਲੀਆਂ ਮਾਰੀਆਂ ਗਈਆਂ ਅਤੇ ਜਿਸ ਤੋਂ ਬਾਅਦ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਕਾਨੂੰਨ ਤੇ ਜੱਜ ਵੱਲੋਂ ਫਾਂਸੀ ਦੇ ਹੁਕਮ ਦੇ ਦਿੱਤੇ ਗਏ ਸੀ ਅਤੇ ਇਸ ਫਾਂਸੀ ਦੇ ਹੁਕਮ ਦੇ ਰੋਸ ਵਜੋਂ ਸਿੱਖ ਸੰਗਤਾਂ ਦੇ ਵਿੱਚ ਅਤੇ ਸਿੱਖ ਆਗੂਆਂ ਵਿੱਚ ਭਾਰੀ ਰੋਸ ਸੀ ਵੀ ਕਿਸੇ ਤਰੀਕੇ ਦੇ ਨਾਲ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖੇ ਦੀ ਫਾਂਸੀ ਨੂੰ ਰੱਦ ਕਰਾਇਆ ਜਾਵੇ। ਤੇ ਇਸ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਗੁਰਚਰਨ ਸਿੰਘ ਟੋਹੜਾ ਨੇ ਸਾਂਝੇ ਵਿਚਾਰ ਕਰਕੇ ਮੀਟਿੰਗ ਕੀਤੀ ਸੀਗੀ ਕਿ ਆਪਾਂ ਭਾਈ ਹਰਜਿੰਦਰ ਸਿੰਘ ਜਿੰਦੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਤੇ ਭਾਈ ਸੁਖਦੇਵ ਸਿੰਘ ਸੁੱਖਾ ਨੂੰ ਸ਼੍ਰੀ ਕੇਸਗੜ੍ਹ ਸਾਹਿਬ ਦਾ ਆਪਾਂ ਜਥੇਦਾਰ ਥਾਪ ਦਿੰਦੇ ਹਾਂ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਫਾਂਸੀ ਆ ਉਹ ਰੱਦ ਹੋ ਜਾਵੇਗੀ ਅਤੇ ਉਹ ਜੇਲ੍ਹ ਤੋਂ ਬਾਹਰ ਆ ਜਾਣਗੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਗੱਲ ਸਿਮਰਨਜੀਤ ਸਿੰਘ ਮਾਨ ਤੇ ਗੁਰਚਰਨ ਸਿੰਘ ਟੋਹੜੇ ਵੱਲੋਂ ਕਹੀ ਗਈ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਮੈਂ ਰਾਸ਼ਟਰਪਤੀ ਨਾਲ ਗੱਲ ਕਰਦਾ ਤੇ ਮੇਰੀ ਰਾਸ਼ਟਰਪਤੀ ਨਾਲ ਗੱਲ ਹੋ ਗਈ, ਉਹਨਾਂ ਦੀ ਫਾਂਸੀ ਰੁਕ ਜਾਵੇਗੀ। ਉਸ ਸਮੇਂ ਇੱਕ ਦੋ ਦਿਨ ਹੀ ਉਹਨਾਂ ਦੀ ਫਾਂਸੀ ਨੂੰ ਰਹਿ ਗਏ ਸੀਗੇ। ਜਦੋਂ ਚੰਡੀਗੜ੍ਹ ਦੇ ਵਿੱਚ ਦੁਬਾਰਾ ਫਿਰ ਸਿਮਰਨਜੀਤ ਸਿੰਘ ਮਾਨ ਤੇ ਗੁਰਚਰਨ ਸਿੰਘ ਟੋਹੜਾ ਨੇ ਬਾਦਲ ਨੂੰ ਕਿਹਾ ਕਿ ਤੁਸੀਂ ਦਿੱਲੀ ਜਾ ਕੇ ਰਾਸ਼ਟਰਪਤੀ ਨੂੰ ਮਿਲੋ, ਉਹਨਾਂ ਦੀ ਫਾਂਸੀ ਰੋਕੀ ਜਾਵੇ, ਤਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਚੰਡੀਗੜ੍ਹ ਇਹ ਕਹਿ ਕੇ ਨਿਕਲਿਆ ਕਿ ਮੈਂ ਰਾਸ਼ਟਰਪਤੀ ਨੂੰ ਦਿੱਲੀ ਮਿਲਣ ਜਾ ਰਿਹਾ। ਜਿਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਿੱਲੀ ਨਹੀਂ ਪਹੁੰਚਿਆ ਤੇ ਚੌਟਾਲਿਆਂ ਦੇ ਫਾਰਮ ਹਾਊਸ ਤੇ ਰਾਤ ਰੁਕ ਗਿਆ ਤੇ ਰਾਤ ਸੁੱਤਾ ਰਿਹਾ। ਅਗਲੇ ਦਿਨ ਹੀ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਨੂੰ ਫਾਂਸੀ ਲੱਗ ਗਈ ਅਤੇ ਜਿਸ ਤੋਂ ਬਾਅਦ ਆ ਕੇ ਉਹਨਾਂ ਨੇ ਕੌਮ ਨੂੰ ਤੇ ਸਿਮਰਨਜੀਤ ਸਿੰਘ ਮਾਨ ਤੇ ਟੋਹੜਾ ਸਾਹਿਬ ਨੂੰ ਝੂਠ ਬੋਲਿਆ ਕਿ ਮੈਂ ਰਾਸ਼ਟਰਪਤੀ ਨੂੰ ਪੂਰੀ ਵਾਹ ਲਾਈ ਸੀ, ਪਰ ਉਹ ਮੰਨਿਆ ਨਹੀਂ ਉਹਨਾਂ ਦੀ ਫਾਂਸੀ ਮਾਫ ਕਰਨ ਲਈ, ਇਸ ਕਰਕੇ ਮੈਂ ਕੁਝ ਨਹੀਂ ਕਰ ਸਕਿਆ। ਇਹ ਸਨ ਇਹਨਾਂ ਲੋਕਾਂ ਦੀਆਂ ਗੱਦਾਰੀਆਂ, ਜਿਨ੍ਹਾਂ ਕਰਕੇ ਸਿੱਖ ਕੌਮ ਦੇ ਸੂਰਮਿਆਂ ਅਤੇ ਕੌਮ ਦਾ ਬੜਾ ਵੱਡਾ ਨੁਕਸਾਨ ਹੋਇਆ। ਕੌਮ ਦੀ ਹੋਰ ਗੱਲ ਜਾਣਨ ਲਈ ਸਾਡੇ ਨਾਲ ਜੁੜੇ ਰਹੋ ਅਤੇ ਆਉਣ ਵਾਲੀ ਸਮੇਂ ਵਿੱਚ ਨਵੀਆਂ ਜਾਣਕਾਰੀਆਂ, ਪੰਥ ਤੇ ਪੰਜਾਬ ਦੀ ਹੋਰ ਜਾਣਕਾਰੀਆਂ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ। ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।